Hello guys, ਕਿਵੇਂ ਹੋ ਸਾਰੇ ਜਾਣੇ? ਅੱਜ ਦੇ Vlog ਵਿੱਚ ਆਪਾਂ ਚੱਲੇ ਹਾਂ Anandpur sahib ਤੇ ਉੱਥੇ ਹੋਲੇ ਮਹੱਲੇ ਤੇ ਜਾਣਾ ਆਪਾਂ। ਤੇ ਆਪਾਂ ਹੋ ਗਏ ਰੈਡੀ, ਚਿੱਟੇ ਕੁੜਤੇ ਪਜਾਮੇ ਪਾਏ ਆ ਸਾਰੇ ਮੁੰਡਿਆਂ ਨੇ, ਕੇਸਰੀ ਪੱਗਾਂ, ਤੇ ਨਾਲ ਦੇ ਉਹ ਉੱਥੇ ਤੁਰੇ ਫਿਰਦੇ ਆ। ਤੇ ਹੁਣ ਆਪਾਂ ਗੱਡੀਆਂ 'ਚ ਜਾਣਾ ਵਾ ਤੇ ਤਿਆਰ ਹੋ ਗਏ ਆ। ਤੇ ਭੱਟੀ ਉਹ ਰਿਹਾ, ਤਿਆਰ ਹੋ ਕੇ ਆ ਗਿਆ ਭੱਟੀ ਵੀ, ਤੁਰਿਆ ਆਉਂਦਾ ਭੱਟੀ। ਤੇ ਇਹਦੇ ਸੱਟ ਵੱਜ ਗਈ ਸੀ ਤੇ ਉਹ ਆਪਾਂ ਸੱਟ ਦੀ ਪੱਟੀ ਕਰਾ ਕੇ ਫੇਰ ਤੁਰਨਾ ਵਾ। ਤੇ ਉਹ ਆ ਗਿਆ। ਤੇ ਚਲੋ ਚਲੋ। ਤੇ ਉਧਰ ਗੱਡੀ ਗੱਡੀ ਤੇ ਝੰਡੇ ਲਾਉਂਦੇ ਪਏ ਆ। ਇੱਕ ਗੱਡੀ ਉਧਰ ਖੜੀ ਆ, ਇੱਕ ਘਰੇ ਖੜੀ ਆ। ਤੇ ਇਹ ਆਪਣਾ ਪ੍ਰੀਤ ਬਾਈ ਆ ਗਿਆ ਮੇਰੇ ਵੀਰੋ। ਇੱਧਰ ਸੁੱਖੂ ਤੇ ਉਧਰ ਪ੍ਰੀਤ। ਪ੍ਰੀਤ ਕਹਿੰਦੇ ਧੱਕ ਪਾਉਂਦਾ, ਗੁਰਦੁਆਰੇ ਵਾਲੀ ਦੀ ਰੇਤਾ ਲੈ ਕੇ ਆਇਆ। ਕਹਿੰਦੇ ਪ੍ਰੀਤ ਰੇਤਾ ਲੈ ਕੇ ਆਇਆ।
ਕਿੰਨਾ ਨੇ ਮੈਨੂੰ ਕੁਲਵੰਤ ਚਾਚੇ ਨੇ ਘੱਲਿਆ। ਓਏ ਕੋਈ ਨਾ, ਭਰ ਲਾਂਗੇ ਅਸੀਂ। ਪ੍ਰਧਾਨ ਆ, ਚੱਲੀਏ ਯਾਰ ਆਪਾਂ।
ਪ੍ਰੀਤ
ਕਿਵੇਂ ਆ?
ਚੱਲੀਏ?
ਨਹੀਂ ਯਾਰ, ਜਾਇਓ, ਮੈਂ ਕੰਮ ਜਿਹਾ ਕਰਨਾ ਬਹਿ ਯਾਰ ਪ੍ਰਧਾਨ।
ਆ ਰੰਗ ਵੀ ਲੱਗ ਆ, ਪ੍ਰਧਾਨ ਵੀ ਬਹਿ ਗਿਆ। ਨਹੀਂ ਟਲਦੇ ਮੁੰਡੇ। ਪੱਟੀ ਪੱਟੀ
ਠੀਕ ਆ, ਕਿਵੇਂ ਪੱਗ ਵਧੀਆ ਲੱਗਦੀ?
ਐਨ ਸੈੱਟ ਪੂਰੀ। ਮੈਂ ਕਿਹਾ ਕੈਲੀ ਗੱਡੇ ਪਏ ਆ ਤੂੰ।
ਮੁੰਡਾ ਨਾ ਮੁੰਡਾ ਹੀ।
ਮੁੰਡਾ ਹੀ ਸੋਹਣਾ ਹਾਂ, ਕਹਿਣਾ ਜੰਮੇ ਹੀ ਸੋਹਣਾ। ਤੇ ਤੇ ਹੁਣ ਆਪਾਂ ਦੂਜਾ ਕਰਨਾ, ਕੀ ਕਹਿੰਦੇ ਆ, ਓ ਗੁਰਕਰਨ ਆ ਗਿਆ ਮੇਰੇ ਵੀਰੋ। ਉਹ ਵੇਖੋ, ਹਾਂ ਗੁਰਕਰਨ ਆਪਦੀ ਕਿੱਟ ਲੈ ਕੇ ਆਉਂਦੇ ਹੋਏ। ਆ ਕੰਬਲ ਲੈ ਆਈ, ਕੰਬਲ ਚੱਲ ਆਪਣੇ ਨਾਲ ਹੀ ਲੈ ਲਈ। ਐ ਇੱਧਰ ਮਾਸੜ ਆ ਗਿਆ ਸਾਡਾ, ਸਵਿਫਟ ਵਾਲਾ ਬਾਈ ਐ ਤੇਰੀ। ਐ ਗੁਰਕਰਨ ਓਏ, ਘੈਂਟ ਲੱਗਣ ਡਿਆ ਈ। ਅਨੰਦਪੁਰ ਚੱਲੇ ਮੁੰਡੇ ਕਹਿੰਦੇ ਹੈਂ। ਹਾਂ ਹਾਂ, ਬੂਟ ਨਹੀਂ ਪਾਉਣੇ ਸੀ, ਪਰ ਕਿਆ ਸੀ ਚੱਪਲਾਂ ਪਾ ਕੇ ਜਾਣੀਆਂ।
ਹਾਂ। ਅੱਛਾ, ਹੁਣ ਚੱਪਲਾਂ ਪਾ ਕੇ ਆਵਾਂ?
ਉਹ ਬਾਅਦ ਚ ਬੂਟ ਲਾਵੇਂਗਾ ਕਿੱਥੇ?
ਮੁੰਡਿਆਂ ਨੇ ਸਾਰਿਆਂ ਨੇ ਚੱਪਲਾਂ ਪਾਈਆਂ।
ਹਾਂ, ਸਾਰਿਆਂ ਨੇ ਚੱਪਲਾਂ ਪਾਈਆਂ। ਹੈਂ, ਕੈਟ ਮੁੰਡੇ ਦੀ ਪਈ ਓਏ ਭਰਿਆ। ਤੇ ਪ੍ਰੀਤ ਇੱਧਰ ਗਿਆ ਹੈ ਗੁਰਦੁਆਰੇ, ਗੁਰਦੁਆਰੇ ਕੰਮ ਹੋ ਰਿਹਾ ਵਾ। ਤੇ ਹੁਣ ਜਾ ਤੂੰ ਚੱਪਲਾਂ ਪਾਇਆ ਪਾ ਕੇ ਆਉਣੀ ਆ ਕਿ ਆਈ ਠੀਕ ਆ ਜਾ ਕੋਈ ਨਾ। ਆ ਵੇ ਬੈਗ ਲਾਤਾ ਮੁੰਡੇ ਨੇ ਉਦੋਂ ਨੂੰ।
ਬਸ ਬਸ, ਜੋਸ਼ ਨਾ ਖਾ ਜੀ, ਜੋਸ਼ ਨਾ ਖਾ ਜੀ ਮੁੰਡਿਆ। ਪੰਗੇ ਲੈਂਦਾ ਵੇਖੋ। ਇਹ ਪਾ ਦੇਣਾ ਬਲੌਗ ਵਿੱਚ ਤੇਰਾ ਮੈਂ। ਗੋਗੇ ਤਾਏ ਨੇ ਵੇਖ ਲਿਆ, ਵੇਖੀ ਗਾਲਾਂ ਪੈਂਦੀਆਂ। ਕਹਿੰਦੇ ਅਸਲਾ ਵੀ ਜੇਬੀ ਚੋਂ ਕੱਢਿਆ।
ਪੈਂਦਾ ਤੇ ਹੁਣ ਕਿਵੇਂ ਕਰਦੇ?
ਰਾਮਪੁਰੀ ਚਾਕੂ ਆ ਕਹਿੰਦੇ, ਰਾਮਪੁਰੀ ਚਾਕੂ।
ਪੱਟੀ ਕੀ ਹੋ ਰਿਹਾ? ਉਹ ਸਿਰ ਤੇ ਕੋ ਬੰਨ ਲਿਆ ਕਰੋ ਭਰਾਵਾ ਕੋ।
ਤਿਤਲੀ ਬਣਾ ਦੋ, ਪੱਟੀ ਦੀ ਤਿਤਲੀ ਬਣਾ ਦੋ।
ਇਹ ਤੂੰ ਜਵਾਕਾਂ ਦੀਆਂ ਕਾਹਤੋਂ ਗੱਲਾਂ ਕਰਦਾ ਹੁੰਦਾ?
ਹੂੰ ਹੂੰ
ਹੁਣ ਇਹ ਨਾ ਕਹਦੀ ਮੈਂ ਹੈ ਹੀ ਜਵਾਕ ਆ।
ਦਿਲ ਤੋਂ ਬੱਚਾ।
ਅਸੀਂ ਜੀ। ਉਹ ਆਪਣੀਆਂ ਗੱਡੀਆਂ ਸਵਿਫਟ ਤੇ ਸਕਾਰਪੀਓ ਖੜੀ ਆ ਤੇ ਆਪਣੇ ਬਾਈ
ਆਪਾਂ ਵੀ ਪੂਰੇ ਆ ਫਿਰ। ਤੈਨੂੰ ਹੀ ਬਹਿਣੇ ਵਿਚਾਲੇ, ਤੈਨੂੰ ਹੀ ਬਹਿਣੇ ਵਿਚਾਲੇ। ਹਾਂ, ਖੜਦੇ ਆ ਜੇ ਭੁੱਪੀ ਆਉਂਦਾ ਤਿਆਰ ਹੋ ਗਏ।
ਹਾਂ, ਉਹ ਗੱਡੀ 'ਚ ਕਿੰਨੇ ਜਣੇ ਬੈਠੇ ਆ?
ਨਹੀਂ, ਤੁਸੀਂ ਭੁੱਪੀ ਨੂੰ ਤੋਰੇ। ਮਣੀ ਰੈਗੂਲੇਟਰ
ਉਹ ਗੱਡੀ 'ਚ?
ਮੈਂ
ਆਹ ਬੈਠੇ ਅਜੇ ਹੁਣੀ ਤੇ ਇੱਧਰ ਆਪਣੀ ਆਪਾਂ ਤੇਲ ਪਾਉਣ ਆਏ ਸੀ। ਤਿੰਨ ਜਾਣੇ ਬੈਠੇ ਮੇਰੇ ਵੀਰੋ, ਇੱਧਰ ਵੀ ਪੰਜ ਆ। ਹੋਰ ਕਿਵੇਂ ਮਣੀ?
ਹਾਂ ਵੀ ਠੀਕ ਆ ਬਾਈ।
ਪੱਟੀ ਐ ਇਹ ਆਪਣੀ ਸੀਟ, ਆਪਣੀ ਸੀਟ, ਆਪਣਾ ਸਮਾਨ ਪਿਆ। ਤੇ ਇੱਧਰ ਗੁਰਕਰਨ ਬਾਈ, ਗੁਰਕਰਨ।
ਹੈਲੋ।
ਹਾਂ, ਆਨੰਦਪੁਰ ਨੂੰ ਚੱਲੀ ਜਨਤਾ।
ਪੱਚੀ ਸੌ ਦਾ ਤੁਸੀਂ ਪਾਓ, ਪੱਚੀ ਸੌ ਦਾ ਇਹ ਪਵਾਇਆ।
ਲੰਗਰ ਛਕਿਆਂ ਦਾ। ਪਾਵਰ ਬੈਂਕ ਤਾਂ ਹੈ ਨਹੀਂ ਸੀਗੇ।
ਉਹ ਤਾਂ ਦੂਜੀ
ਲੋਕੀ ਸਨੈਪਾਂ ਐ ਬਣਾਉਂਦੇ ਵੇਖੋ ਲੈ, ਇਹ ਨਹੀਂ ਟਲਦੇ। ਆ ਪਿੱਛੇ ਰਹੀ ਸਵਿਫਟ ਆ ਪੱਟੀ ਆ, ਇਹ ਪੱਟੀ ਰਹਿਣਾ।
ਪੱਟੀ ਤੇ ਪੱਟੀ ਗਏ, ਹੋਰ ਕੀ।
ਹੁਣ ਉਹ ਦਿੰਦੇ, ਕਿਉਂ ਟੈਨਸ਼ਨ ਲੈਣਾ ਯਾਰ? ਮੇਰੀ ਅੱਡ ਲਾ ਲੈ ਲਾਉਣੀ
ਲਾਤੀ ਵੀਰੇ, ਲਾਤੀ। ਸਾਡਾ ਤਾਂ ਹੈਗਾ ਸੌ, ਮੇਰਾ ਸੌ ਪਰਸੈਂਟ ਆ।
ਇਹਨਾਂ ਨੂੰ ਲੀਡਾਂ ਦੀ ਪਈ ਆ।
ਤੂੰ ਤਾਂ ਚਾਰਜ ਲਾਈ ਬੈਠਾ ਵਾ।
ਨਹੀਂ, ਮੈਂ ਕਿਹਾ ਡੇਢ ਸੌ ਹੋ ਜੇ, ਕੀ ਪਤਾ।
ਇੱਕ ਲੰਗਰ ਉਹ ਵੇਖ ਆ ਸਾਲਾ ਜਿਹਦਾ ਅਠੱਤੀ ਉਹਨੂੰ ਪਹਿਲਾਂ ਸੌ ਹੁੰਦਾ ਚਾਰਜ।
ਤੇਰਾ ਤਾਂ ਹੁੰਦਾ, ਤੇਰਾ ਤਾਂ ਸੌ ਪਰਸੈਂਟ ਹੋ ਚੱਲਿਆ, ਪਚੱਤਰ ਪਰਸੈਂਟ ਆ।
ਗਿਆ ਬਸ ਦੁਬਾਰਾ ਛੱਡੀ। ਸੌ ਤਾਂ ਬੜੀ ਫੁੱਲ ਆ ਫਿਰ।
ਮੇਰਾ ਪਚੱਤਰ ਤੇ ਅੜਿਆ ਗੁਰੂਆ, ਘੰਟਾ ਹੋ ਗਿਆ ਲਾਏ ਨੂੰ
ਲੁਧਿਆਣੇ ਆ ਗਿਆ ਮੈਂ, ਲੁਧਿਆਣੇ ਬਾਹਰ ਆ ਗਏ ਆ ਵੀਰੇ।
ਕਿਹਦਾ?
ਮੇਰਾ।
ਇਹ ਪੱਟੀ ਹੋ ਗਈ ਆ, ਪੱਟੀ ਹੋ ਗਈ ਆ।
ਨਹੀਂ ਪੈਂਦਾ।
ਹਾਂ,
ਭਾਬੀ ਵਰਗੀ ਆ ਬਈ, ਭਾਬੀ ਵਰਗੀ ਦੇ ਉੱਤੇ ਆ ਸ਼ੂਟਿੰਗ ਹੋਈ ਸੀ ਸੱਚ ਉੱਥੇ ਅੱਗੇ ਉਹਦੀ ਗਾਂਧੀ ਫਿਲਮ ਦੀ।
ਪਾਣੀ ਦਾ ਦੇ ਦੋ ਸਾਲਿਓ।
ਜੇ ਕਿਸੇ ਨੇ
ਇੱਧਰ ਗੱਲਾਂ ਗੁੱਲਾਂ ਸਾਰੀਆਂ ਕਰਦੇ
ਸੱਤੂ ਗਏ ਸਿਰਾ ਸਿਰਾ ਤੈਨੂੰ ਸਿਰਾ ਸਿਰਾ ਸੱਤੂ ਨੂੰ ਪਕੌੜੇ ਹੀ ਖਾਣੇ, ਸੱਤੂ ਨੂੰ ਪਕੌੜੇ।
ਪਹਿਲੇ ਤੇ ਜਾ ਰਹੇ ਦੋ ਬੰਦੇ, ਗੋਭੀ ਵਾਲੇ, ਆਲੂ ਵਾਲੇ। ਲੋ ਜੀ, ਹੁਣ ਤੁਹਾਨੂੰ ਮਿਲਦੇ ਆਪਾਂ ਲੰਗਰ ਛਕ ਕੇ, ਤੇ ਦੇਖਦੇ ਜਾਇਓ ਸਾਡਾ ਬਲੌਗ।
ਵਿਚਾਲੇ ਬਾਲੀ ਨੀਵੀਂ ਆ ਗਈ।
ਉਹ ਮੈਂ ਕਿਹਾ ਕਿਤੇ ਮੱਦੀ ਭੱਠਾ, ਉਹ ਮੋਦੀ ਭੱਠਾ,
ਆ ਮਾ ਓਏ ਮਾਤਾ ਵਾਲਾ ਵੀ ਲਾ ਲਈਏ ਝੰਡਾ, ਮਾਤਾ ਵਾਲਾ ਝੰਡਾ।
ਮੋਦੀ ਭੱਠਾ ਸਾਲੇ ਮੱਦੀ।
ਕਾਲੀ ਅੱਗੇ ਟੋਏ।
ਆ ਤੁਹਾਡਾ
ਰੋਹ ਦਾ ਲੰਗਰ ਆ ਗਿਆ ਮੇਰੇ ਵੀਰੋ।
ਪਾਪਾ ਜੀ ਦੇਖ ਕੇ, ਪਾਪਾ ਜੀ ਤੁਸੀਂ ਦੇਖਦੇ ਨਹੀਂ।
ਸਾਡੇ ਲਹਿਰੀ ਬੰਦੇ ਵੀ ਹੈਗੇ ਆ, ਉਹ ਪਹਿਲੇ ਦੇ ਭਾਇਆ ਲਹਿਰੀ
ਗੱਲ ਹੀ ਕਿ ਕਿਹੜੀ ਕਰਦੀ ਮੈਂ
ਪਾਪਾ ਜੀ ਤੁਸੀਂ ਦੇਖਦੇ ਨਹੀਂ।
ਸਾਡੇ ਵਿੱਚ। ਉਹ ਉਧਰ ਉਧਰ ਸੋਨੀ ਚਾਚਾ, ਸ਼ੀਰਾ ਚਾਚਾ, ਮਾਸੜ,
ਓਏ ਬਾਰੀ ਲੱਗ ਗਿਆ ਇੱਧਰ ਜੀ।
ਕਿਹਦੇ ਨਾਲ?
ਦੂਜਾ ਸ਼ੋਰ।
ਉਹ ਭਾਜੀ ਬਹੁਤ ਉੱਚਾ ਰਹਿਣਾ ਆਪਾਂ।
ਤੇ ਹੁਣ ਆਪਾਂ ਚੱਲੇ ਆ ਰੋਹ ਪੀਣ ਲੰਗਰ ਚ। ਸਾਡੀ ਗੱਡੀ ਖੜਦੀ ਨਹੀਂ ਪਈ।
ਲੱਗੀ।
ਆਜੋ ਭੱਟੀ ਕੈਮਰਾਮੈਨ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਹਾਨੂੰ ਰੋਟੀ ਆਈ ਹੋ ਆਏ ਹੋ ਵੀ ਪਾਈਆਂ ਹੀ ਆ, ਪਾਈਆਂ ਨੇ। ਉਹ ਕਹਿੰਦੇ ਨਹੀਂ ਗੱਡੀਆਂ ਅੰਦਰ ਨਹੀਂ ਵੜਦੀਆਂ। ਹਾਂ, ਬੰਦ ਕੀਤਾ, ਮੈਂ ਪੁੱਛ ਲਿਆ।
ਅਸੀਂ ਬਹੁਤ ਹੀ ਜ਼ਿਆਦਾ ਅੱਜ ਛੁੱਟੀਆਂ ਲੈ ਕੇ ਆਇਆ ਹੋਇਆ ਮੈਂ ਬਾਹਰੋਂ। ਇਹ ਸਾਡੇ ਬਲੌਗ ਦੇ ਬੰਦੇ ਲਹਿਰੀ ਆ, ਇਹ ਸਾਡੇ ਨਾਲ ਜਾ ਰਹੇ ਆ, ਅਸੀਂ ਇਹਨਾਂ ਨਾਲ ਜਾ ਰਹੇ ਆ। ਸੱਚ ਸਾਰਾ ਕੁਝ ਹੀ ਆ। ਫੋਨ ਚੱਕ ਕੇ ਧਰਦਾ ਜਿਵੇਂ ਕਿਤੇ ਤੂੰ।
ਆਨੰਦ ਆ ਗਿਆ, ਆਨੰਦ ਆ ਗਿਆ। ਹਾਂ ਪੁੱਛੋ ਪੁੱਛੋ ਜਿਹੜੇ ਆਪਣੇ ਨਹੀਂ ਤਾਂ ਸੁੱਕੇ ਹੋਣਾ।
ਉਹ ਮਸ਼ੀਨ ਆਪਾਂ ਬੰਦ ਕੀਤੀ ਸੀ ਨਾ ਗੰਨੇ ਵਾਲੀ।
ਚਲੋ ਜੀ।
ਲੰਗਰ ਛਕ ਲਿਆ ਹੀ ਅਸੀਂ। ਮੈਂ ਹੌਲੀ ਹੌਲੀ ਕਿੱਧਰ ਰੋਕ ਹੌਲੀ ਹੋ ਜਾਂਦਾ।
ਉਹ ਦੇਵ ਹੋਣਾਂ ਨੂੰ ਪੁੱਛ ਲਓ ਓਏ। ਹੌਲੀ ਮਾਰ ਜਾ।
ਮੈਨੂੰ ਆਵਾਜ਼ ਆਉਣੀ ਚਾਹੀਦੀ ਵਿੱਚ ਡੁੰਮ ਦੀ, ਫੇਰ ਬਾਰੀ ਮੰਨਾਂਗੇ ਲੱਗੀ।
Let's go.
Let's go to Anandpur.
ਜਿਹੜਾ ਮਗਰੋਂ ਪਾਣੀ ਮਾਰਿਆ ਅਗਲਾ ਸ਼ੀਸ਼ਾ ਬਾਹਰ ਕੱਢ ਦੇ।
ਹੂੰ ਨਾਨਾ ਜੀ ਕਹਿੰਦੇ ਅੱਗੇ ਤੁਹਾਨੂੰ ਠੰਡਾ ਬੁਲਾਉਣਾ।
ਉਹ ਬੰਦੇ ਲੈਮਕਾ ਲੈ ਲਾ, ਨਾਨੇ ਨੂੰ ਕਹਿ ਲੈਮਕਾ ਲੈ
ਲੈ ਲਿਆ ਉਹਨਾਂ ਨੇ, ਲੈ
ਬਾਈ ਨਾਲ
ਲਾ।
ਲਿਆ ਲੈ ਲਿਆ ਲੈ ਲਿਆ ਉਹਨਾਂ ਨੇ,
ਖਾ ਗਏ ਰੋਟੀ ਭਾਲਦਾ।
ਕਿਹੜਾ ਲਿਆ?
ਪਤਾ ਨਹੀਂ ਹੁਣ ਉਹ ਦੇਖ ਲਓ ਕੋਈ ਨਾ।
ਦੱਸੀ ਜਾਈ ਜਗ੍ਹਾ ਸਾਡੇ ਰਿਸ਼ਤੇਦਾਰੀਆਂ ਲੋੜ ਪੈ ਜਾਂਦੀ ਕਦੇ। ਜਵਾਕ ਤਾਂ ਬਾਹਰ ਰਹਿੰਦੇ ਆ, ਬੰਦਾ ਕੱਲਾ ਕਰੇ। ਚਾਚੇ ਦਾ ਢਾਬਾ। ਗੇਟ ਕਿੰਨੇ ਗੇਟ ਇੱਥੇ ਕਿਹੜੇ?
ਨਹੀਂ ਖੜ ਕੇ ਵੇਖਣਾ ਨਹੀਂ ਕਿ ਜਾਂਦੇ ਜਾਂਦੇ ਵੇਖਣਾ ਨਹੀਂ ਵੀਰੇ, ਖੜ ਕੇ ਇੱਕ ਇੱਕ ਚੀਜ਼ ਦੇਖਣ ਵਾਲੀ ਹੈ। ਤੇ ਟਿਕਟ ਲੱਗਦੀ ਆ ਮੈਨੂੰ ਮੇਰੇ ਖਿਆਲ ਚ। ਨਹੀਂ ਟਿਕਟ ਵੀਹ ਰੁਪਏ ਲੱਗੂ, ਪੰਜਾਹ ਰੁਪਏ ਲੱਗੂ। ਨਹੀਂ, ਬਾਹਰੋਂ ਵੇਖੀ ਆ ਮੈਂ ਤਾਂ, ਬਾਹਰੋਂ ਹੀ ਆਕਰਸ਼ਿਤ ਕਰਤਾ ਇਹਨੇ। ਬਾਹਰੋਂ ਵੇਖਿਆ ਤਾਂ ਉਹਨੇ, ਬਾਹਰੋਂ ਆਕਰਸ਼ਿਤ ਕਰਤਾ। ਚਮਕੌਰ ਦੀ ਗੜੀ ਹੈ ਨਾ ਇਹ? ਇਹ ਤਾਂ ਗੁਰਦੁਆਰਾ ਸਾਹਿਬ ਬੜਾ ਉੱਚਾ ਨਾਲੇ। ਆਹ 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 ਦੇਖਦਾ ਨਾ, ਬਹੁਤ ਉੱਚਾ ਗੁਰਦੁਆਰਾ ਸਾਹਿਬ। ਇੱਧਰ ਆ ਕਿਹੜਾ ਗੁਰਦੁਆਰਾ ਸਾਹਿਬ? ਬਹੁਤ ਉੱਚਾ ਵਾ। ਗੁਰੂ ਕਿੱਲਾ ਚਮਕੌਰ ਦੀ ਗੜੀ। ਹਾਂਜੀ ਵੀਰੇ, ਉਹ ਵਾਲਾ। ਹਾਂਜੀ, ਇੱਕ ਆ ਬਾਹਰ ਵਾਲਾ ਵੀਰੇ, ਜਿਹੜਾ ਬਾਹਰ ਨਹੀਂ ਸੀ ਉੱਥੇ। ਬਾਬਾ ਪੈਸੇ ਵੰਡਦਾ ਪਿਆ। ਇੱਕ ਉਹ ਵੰਡੀ ਜਾਂਦਾ, ਬਾਬਾ ਪੈਸੇ ਵੰਡੀ ਜਾਂਦਾ। ਲੰਗਰ ਪੈਸੇ ਦਾ।
ਉਹ ਜਿਹੜਾ ਲਾਲ ਕਿਲਾ ਹੁੰਦਾ ਹੈ ਨਾ,
ਕਿਲਾ ਉਹ ਵੇਖੋ ਠੰਡਾ ਆੜ ਚੀਜ਼ ਦੇਖ।
ਵੇਖ ਕੇ ਚੱਲਾਂਗੇ ਬਈ, ਗੱਲ ਕਿਹੜੀ ਆਏ ਕਾਹਦੇ ਲਈ ਦੁਨੀਆ ਤੇ
ਆ ਵੇ
ਆਹ ਵੇਖੋ
ਜੀ। ਆਇਆਂ ਨੂੰ ਉਹ ਵੀ ਓਏ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਵੇਖੋ, ਆਹ ਵੇ ਕਿਲਾ ਬਣਿਆ ਗੁਰਦੁਆਰਾ ਸਾਹਿਬ ਦੇ ਪਿੱਛੇ ਵੀ ਬਹੁਤ ਤਗੜਾ। ਆਹ ਵੇ ਪਿੱਛੇ ਕਿੱਡਾ ਤਗੜਾ ਬਣਿਆ
ਦਸਤਾਨੇ ਸ਼ਹਾਦਤ ਸ਼ਹਾਦਤ।
ਚੱਲਦੀ ਵੇਖਣ ਦਿੰਦੇ ਆ।
ਇਹ ਉਹ ਇਹ ਉਹ ਚੱਲਦਾ, ਮੈਨੂੰ ਤਾਂ ਪਾਣੀ ਦਾ ਸਿਸਟਮ ਚੱਲਦਾ ਜਿਵੇਂ ਪਾਣੀ 'ਚ ਨਹੀਂ ਚੱਲਦਾ ਉਹ, ਪਾਣੀ 'ਚ ਲੇਜ਼ਰ ਚੱਲਦੀ ਹੁੰਦੀ ਆ,
ਉਹ ਤਾਂ ਬਾਈ ਪਤਾ ਨਹੀਂ ਮੰਨੇ।
ਜਿਵੇਂ ਵੱਡੇ ਹਜ਼ੂਰ ਸਾਹਿਬ ਚੱਲਦਾ ਤਾਂ ਪਾਣੀ ਦਾ ਫੁਹਾਰਾ ਬੰਦ।
ਨਹੀਂ ਯਾਰ,
ਮੈਂ ਮਾੜੀ ਜਿਹੀ ਚਪੇੜ ਮਾਰਨੀ ਮਾੜਾ ਜਿਹਾ ਭੌਂਕ ਜਾਵੇ।
ਤੂੰ ਵੀਡੀਓ ਬਣਾ ਲਾ ਕੈਮਰੇ 'ਚ ਜੀ, ਸਨੈਪਚੈਟ ਤੇ ਨਾ ਬਣਾ।
ਰੋ ਜਾਣ ਬਾਬਾ ਗਾਣਾ ਮੁੱਕ ਚੱਲੋ ਯਾਰ।
ਭਰਾਵਾ ਇਹ ਚੁੱਪ ਕਰਦਾ ਹੀ ਨਹੀਂ।
ਤੇ ਗਾਣਾ ਹੋਰ ਲਾ ਲਾ ਸ਼ਬਦ।
ਅੱਧੀ ਨੋਡੀ ਨਾਲਾ ਕਰ
ਅਜੇ ਬਾਈ ਨੇ ਵੇਖੇ ਨਹੀਂ ਉਧਰ ਨੂੰ, ਦੁਬਾਰਾ ਖਿੱਚ ਮਾੜਾ ਜਿਹਾ ਬਸ ਇੱਕ ਸਕਿੰਟ।
ਰਹਿਣ ਦੇ ਭਰਾਵਾ, ਉਹਨੂੰ ਧਿਆਨ ਡਰਾਈਵਰ 'ਚ ਹੀ ਰਹਿਣ ਦਿਓ।
ਅਜੇ ਮਾੜਾ ਜਿਹਾ ਮੋੜ ਮੋੜ ਕੇ ਮੋੜ ਮੋੜ ਕੇ। ਅੱਛਾ ਮੇਰਾ ਉਧਰ ਮੈਂ ਹੀ ਕਹਾਂ।
ਓਏ ਯਾਰ, ਉਹ ਤਾਂ ਫਿਰ ਮੇਰੇ ਹੱਥ ਜਾ ਮੈਂ ਭੈਣ
Anandpur Sahib
ਰਾਤ
ਨਹੀਂ, Anandpur sahib.
ਮੈਂ ਵੀ ਕਹਾਂ ਫੋਨ ਤੇ ਤਾਂ ਮੈਂ ਲੋਕੇਸ਼ਨ ਲਈ ਬੈਠਾ ਵਾਂ।
ਹਾਂਜੀ।
ਚੱਜ ਤਰ੍ਹਾਂ ਬਹਿ ਕੇ ਸਮਝਾ ਸਿਆਣਾ।
ਸਾਡੀ ਤੀਹ, ਮੈਂ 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 ਤੈਨੂੰ ਗੱਲ ਸਮਝਾਉਣਾ, ਤੀਹ ਤੀਹ ਸਾਲ ਸਾਡੀ ਉਮਰ ਹੋ ਗਈ ਆ, ਤੇਰੀ ਉਮਰ 'ਚ ਵੀ ਅਸੀਂ ਲੰਘੇ ਆ, ਠੀਕ ਆ।
ਹਾਂ
ਉਦੋਂ ਸਾਨੂੰ ਮੋਟਰਸਾਈਕਲ ਫੋਨ ਤੱਕ ਤੇ ਛੱਡ, ਸਾਨੂੰ ਸਾਈਕਲ ਤੱਕ ਦਾ ਨਹੀਂ ਪਤਾ ਹੁੰਦਾ ਸੀ।
ਉਹ ਵੀਰ, ਹੁਣ ਜ਼ਮਾਨਾ ਬਦਲ ਗਿਆ, ਤੁਸੀਂ ਪੁਰਾਣੇ ਜ਼ਮਾਨੇ ਦੇ।
ਜ਼ਮਾਨਾ ਜਮਗਲਾ YouTube channel ਬਣਾਉਣਾ ਸੀ। ਕਿਵੇਂ ਮੱਗੀ, ਗੁੱਸਾ ਨਾ ਕਰੀ ਵੀ ਮੇਰੀ ਕਿਤੇ
ਅਗਲਾ YouTube channel.
ਨਹੀਂ ਨਹੀਂ ਨਹੀਂ, ਆ ਗੁੱਸਾ ਨਹੀਂ ਆਪਣੇ ਕੋਲ।
ਬੇਇੱਜ਼ਤੀ ਕਰਦਾ।
ਆਪਾਂ ਪਹੁੰਚ ਗਏ ਜੀ ਸ੍ਰੀ Anandpur sahib ਤੇ ਦੇਖੋ ਤੁਸੀਂ ਰੌਣਕ ਸੰਗਤ ਤੁਸੀਂ ਦੇਖ ਸਕਦੇ ਆ, ਬਹੁਤ ਟਰੈਕਟਰ ਤੁਸੀਂ ਕਹਿ ਸਕਦੇ ਆ ਵੀ
ਤਰ੍ਹਾਂ ਤਰ੍ਹਾਂ ਦੇ ਟਰੈਕਟਰ ਆਏ ਹੋਏ ਆ। ਕਿੱਧਰ ਇੱਧਰ ਵੜ ਗਏ?
ਬਹੁਤ ਹੀ ਮੁੰਡੇ
ਉਹ ਇਧਰ ਵੇਖਣ ਗਏ ਹੋਣੇ ਆ।
ਇੱਧਰ ਮੋੜ ਨਹੀਂ ਨਾ ਹੋਣਾ ਏ, ਤੇ ਨਾ ਹੀ ਕਿਸੇ ਨੇ ਆਪਾਂ ਨੂੰ ਜਾਣ ਦੇਣਾ ਵਾ।
ਮੋਟਰਸਾਈਕਲਾਂ ਦੇ ਤੇ ਕਾਹਦੇ ਤੇ।
ਇੱਕ ਟਰੈਕਟਰ ਵਿਚਾਲੇ ਖੜਾ, ਨਾ ਥਾਂ ਹੈਗੀ ਐ ਲਾਉਣ ਦੇਣੀ ਅਗਲੇ ਨੇ ਬਈ।
ਅਸੀਂ ਦੇਖਦੇ ਪਏ ਜੀ ਗੱਡੀ ਲਾਉਣ ਦਾ।
ਆ ਮੁੜਿਆ ਹੋਇਆ। ਰੋਕੀ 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 ਰੋਕੀ, ਹੱਥ ਮਾਰਦਾ ਰੋਕੀ।
ਉਹ ਹੱਥ ਮਾਰਦਾ ਕੋਈ ਨਹੀਂ ਓਏ।
ਵਸਾਈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ
ਹਥਿਆਰ ਸੀ, ਇਹ ਸਾਰੀ ਸਾਡੀ ਵਿਦਿਆ ਹੈ, ਇਹ ਸਾਨੂੰ ਪੜ੍ਹਾਇਆ ਗਿਆ। ਗੁਰਸਿੱਖਾ ਸਤਿਗੁਰੂ ਸਾਹਿਬ ਜੀ ਦੇ।
ਖਾਲਸੇ ਦਾ ਸਿਰਜਣਾ ਦਿਵਸ ਮਨਾਉਣਾ ਸੀ, ਤਾਂ ਉਸ ਵੇਲੇ ਸਾਰੇ ਜਥਿਆਂ ਨੇ ਸਲਾਹ ਕੀਤੀ, ਤਿੰਨ ਸੌ ਸਾਲਾ ਜ਼ਿੰਦਗੀ ਦੁਆਰਾ ਗਿਆ
ਗੱਡੀ ਖੜੀ ਹੁੰਦੀ ਕੈਮਰਾ ਵਾਲੀ।
ਭਾਈ ਗੁਰੂ ਨਾਨਕ।
ਆਇਓ ਬਚਣਾ ਬਾਰਿਓ। ਏਸੀ ਵੀ ਲੱਗੇ ਹੋਏ ਹਾਂ। ਲੱਟਾਂ ਵਾਲੀ ਟਰਾਲੀਆਂ ਖੜੀਆਂ ਉੱਥੇ ਜਾਣਾ। ਜੀ ਵੀ ਆਂਦਾ ਘਰ ਚੱਲਣਾ।
ਵੱਖ ਵੱਖ ਤਰ੍ਹਾਂ ਦੀਆਂ ਚੀਜ਼ਾਂ। ਬਹੁਤ ਬਹੁਤ ਧੰਨਵਾਦ। ਕਿੰਨੀਆਂ ਟਰਾਲੀਆਂ ਬਣਾ ਕੇ ਲਿਆਏ ਲੋਕੀ, ਉਹ ਸਾਰੇ ਥੱਲੇ ਹੋ।
ਜਾਂ ਕੋਈ ਵੀ ਪੇਟ ਦੀ ਬਿਮਾਰੀ ਹੈ ਤਾਂ ਅੱਧੀ ਰਾਤ ਨੂੰ ਚੜ੍ਹਦੀ ਕਲਾ ਚੂਰਨ ਖਾਓ। ਦਸਤ ਲੱਗੇ ਹੋਣ ਤਾਂ ਇਹ ਦਹੀਂ ਲੱਸੀ ਵਿੱਚ ਚੜ੍ਹਦੀ ਕਲਾ ਚੂਰਨ ਮਿਲਾ ਕੇ ਖਾਓ।
ਅਜੂਬਾ ਵੇਖਣ ਮੇਰੀ ਤੇ ਕਰਨ ਦੀ ਫੋਟੋ ਖਿੱਚੀ। ਆ ਪਰ ਹਾਂ।
ਪੜੋ ਪੜੋ, ਪੜਨਾ ਨਹੀਂ ਆਉਂਦਾ।
ਅੱਜ ਦਾ ਬਲੌਗ ਆਪਣਾ ਇੱਥੇ ਹੀ ਖਤਮ ਹੁੰਦਾ ਆਇਆ ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਇਤਿਹਾਸਿਕ ਗੁਰਦੁਆਰੇ ਹੋਰ ਵੀ ਦਿਖਾਵਾਂਗੇ, ਉਹ ਆਪਾਂ ਦੂਜੇ ਦਿਨ ਵਾਲੇ ਬਲੌਗ 'ਚ ਪਾਵਾਂਗੇ। ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ।